ਐਮਐਲਏ ਕਹਿੰਦਾ ਹੈ ਬਟਾਲਾ ਬੰਦ ਨਾ ਕਰੋ, ਐਮਪੀ ਕਹਿੰਦਾ ਬਟਾਲਾ ਬੰਦ ਕਰੋ, ਇਹ ਹੋ ਕੀ ਰਿਹਾ ਇੱਥੇ? ਪਰ ਇਹ ਗੋਲੀ ਜਿਹੜੀ ਚੱਲੀ ਹੈ ਬਟਾਲੇ ਦੇ ਦਿਲ ਨੂੰ ਚੀਰ ਕੇ ਲੈ ਗਈ। ਕੀ ਬਟਾਲੇ ਨੇ ਕਸੂਰ ਕਰਤਾ ਕਿ ਅੱਜ ਗੋਲੀਆਂ ਇੱਥੇ ਚੱਲੀ ਜਾਂਦੀਆਂ, ਕਦੀ ਕਿਤੇ ਕਦੀ ਕਿਤੇ ਰੋਜ਼? ਇਹ ਗੈਂਗਸਟਰ ਦੇ ਨਾਮ ਦੇ ਉੱਤੇ ਜੇ ਗੋਲੀਆਂ ਚੱਲਦੀਆਂ ਤੇ ਉਹ ਬੰਦ ਕਰਾਓ, ਬਟਾਲੇ ਸ਼ਹਿਰ 'ਚ ਨਹੀਂ ਚੱਲਣ ਦੇਣੀਆਂ। ਇਹ ਸਰਕਾਰ ਦਾ ਪੰਜਾਬ ਦੇ ਉੱਤੇ ਕੋਈ ਲੋ- ਜ਼ਰੂਰਤ ਨਹੀਂ ਹੈ। ਇੱਥੇ ਹੋ- ਜਿਹੜਾ ਵਾ ਕੇਂਦਰ ਦਾ ਸ਼ਾਸਨ ਹੋਣਾ ਚਾਹੀਦਾ, ਇੱਥੇ ਪ੍ਰੈਜ਼ੀਡੈਂਟ ਰੂਲ ਹੋਣਾ ਚਾਹੀਦਾ, ਇੱਥੇ ਇੱਥੇ ਗਵਰਨਰੀ ਰਾਜ ਹੋਣਾ ਚਾਹੀਦਾ।
ਪੰਜਾਬ 'ਚ ਨਿੱਤ ਕਿਤੇ ਨਾ ਕਿਤੇ ਗੈਂਗਵਾਰ ਹੋ ਰਹੀ ਹੈ। ਬੇਸ਼ੱਕ ਪੁਲਿਸ ਲਗਾਤਾਰ ਐਨਕਾਊਂਟਰ ਵੀ ਕਰ ਰਹੀ ਹੈ, ਗੈਂਗਸਟਰਾਂ ਨੂੰ ਫੜ ਵੀ ਰਹੀ ਹੈ, ਪਰ ਉਹਦੇ ਬਾਵਜੂਦ ਵੀ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬਟਾਲਾ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ, ਜਿਸ ਕਰਕੇ ਬਟਾਲਾ ਵਾਸੀਆਂ ਦੇ ਵਿੱਚ ਡਰ, ਖੌਫ ਤੇ ਸਹਿਮ ਦਾ ਮਾਹੌਲ ਹੈ। ਬਟਾਲਾ ਕਤਲਕਾਂਡ ਤੇ ਪਹਿਲੀ ਵਾਰ ਬੋਲੇ ਨੇ ਬੀਜੇਪੀ ਨੇਤਾ ਅਸ਼ਵਨੀ ਸੇਖੜੀ। ਸੋ ਅਸ਼ਵਨੀ ਸੇਖੜੀ ਨੇ ਭਰੀ ਹੈ ਜ਼ਬਰਦਸਤ ਹੁੰਕਾਰ, ਸੀਐਮ ਭਗਵੰਤ ਮਾਨ ਨੂੰ ਮਾਰੀ ਹੈ ਜ਼ਬਰਦਸਤ ਦਹਾੜ। ਪੁੱਛਦਾ ਹੈ ਸੇਖੜੀ, ਸੀਐਮ ਭਗਵੰਤ ਮਾਨ ਜੀ, ਜੇਕਰ ਕੋਈ ਜ਼ਹਿਰੀਲੀ ਦਾਰੂ ਨਾਲ ਮਰਦਾ ਹੈ ਤਾਂ ਤੁਸੀਂ ਦਿੰਦੇ ਹੋ ਦਸ ਲੱਖ ਦਾ ਮੁਆਵਜ਼ਾ, ਜੇਕਰ ਕੋਈ ਹੜ੍ਹਾਂ ਦੇ ਵਿੱਚ ਡੁੱਬ ਕੇ ਮਰ ਜਾਂਦਾ ਹੈ ਤਾਂ ਤੁਸੀਂ ਦਿੰਦੇ ਹੋ ਤਿੰਨ ਲੱਖ ਦਾ ਮੁਆਵਜ਼ਾ, ਲੇਕਿਨ ਸਰਕਾਰ ਦੀ ਨਲਾਇਕੀ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਤੇ ਪੁਲਿਸ ਦੀ ਨਲਾਇਕੀ ਕਰਕੇ ਜੇਕਰ ਗੈਂਗਵਾਰ ਦੀਆਂ ਗੋਲੀਆਂ ਦੇ ਨਾਲ ਆਮ ਨਾਗਰਿਕ, ਨਿਰਦੋਸ਼ ਨਾਗਰਿਕ, ਨਿਰਦੋਸ਼ ਸ਼ਹਿਰੀ ਪੰਜਾਬ ਵਾਸੀ ਜੇਕਰ ਮਰ ਜਾਂਦਾ ਹੈ ਤਾਂ ਉਹਦੇ ਲਈ ਤੁਸੀਂ ਇੱਕ ਰੁਪਈਆ ਵੀ ਮੁਆਵਜ਼ਾ ਕਿਉਂ ਨਹੀਂ ਦਿੰਦੇ? ਅਸ਼ਵਨੀ ਸੇਖੜੀ ਦੀ ਅਨੋਖੀ ਪ੍ਰਤੀਗਿਆ ਹੈ ਕਿ ਜੇਕਰ ਮ੍ਰਿਤਕ ਕੰਨਮ ਮਹਾਜਨ ਨੂੰ ਇਨਸਾਫ ਨਾ ਮਿਲਿਆ ਤਾਂ ਮਾਮਲਾ ਹੋਮ ਮਿਨਿਸਟਰੀ ਦੇ ਕੋਲ ਵੀ ਜਾਏਗਾ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਵੀ ਗੱਲ ਹੋਏਗੀ, ਪੰਜਾਬ ਦੇ ਵਿੱਚ ਗਵਰਨਰੀ ਰਾਜ ਦੀ ਗੱਲ ਵੀ ਹੋਏਗੀ ਔਰ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ ਤਾਂ ਅਸ਼ਵਨੀ ਸੇਖੜੀ ਆਪ ਕੇਸ ਲੜਨਗੇ, ਆਪ ਸਾਰੇ ਕੇਸ ਦੀ ਪੈਰਵਾਈ ਕਰਨਗੇ। ਮ੍ਰਿਤਕ ਕੰਨਮ ਮਹਾਜਨ ਦੇ ਪੀੜਤ ਪਰਿਵਾਰ ਨੂੰ ਸਰਕਾਰ ਕੋਲੋਂ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦਵਾ ਕੇ ਹੀ ਆਪਣੀ ਪ੍ਰਤੀਗਿਆ ਪੂਰੀ ਕਰਨਗੇ ਅਸ਼ਵਨੀ ਸੇਖੜੀ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅਸ਼ਵਨੀ ਸੇਖੜੀ ਕਿਸੇ ਸੰਨਿਆਸੀ ਲੁੱਕ 'ਚ ਜਾਂ ਕਿਸੇ ਸਾਧੂ ਮਹਾਤਮਾ ਦੇ ਲੁੱਕ 'ਚ ਨਜ਼ਰ ਆਉਣ, ਯਾਨੀ ਕਿ ਦਾੜ੍ਹੀ ਥੋੜ੍ਹੀ ਜਿਹੀ ਲੰਬੀ ਨਜ਼ਰ ਆਵੇ, ਤਾਂ ਪੰਜਾਬ ਵਾਸੀ ਸਮਝ ਲੈਣ ਕਿ ਅਸ਼ਵਨੀ ਸੇਖੜੀ ਦੀ ਪ੍ਰਤੀਗਿਆ ਅਜੇ ਪੂਰੀ ਨਹੀਂ ਹੋਈ, ਅਜੇ ਪ੍ਰਤੀਗਿਆ ਅਧੂਰੀ ਹੈ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅਸ਼ਵਨੀ ਸੇਖੜੀ ਆਪਣੀ ਇਸ ਪ੍ਰਤੀਗਿਆ ਤੇ ਕਿੰਨਾ ਖਰਾ ਉਤਰਦੇ ਨੇ। ਕੀ ਇਹ ਸਿਆਸੀ ਸਟੰਟ ਹੈ ਕਿ ਜਾਂ ਬਟਾਲੇ ਦੇ ਵਿੱਚ ਆਪਣੇ ਧੜੇ ਨੂੰ ਕਾਇਮ ਕਰਨ ਲਈ, ਆਪਣੀ ਪਹਿਚਾਣ ਨੂੰ ਦੁਬਾਰਾ ਖੜ੍ਹਿਆਂ ਕਰਨ ਦੇ ਲਈ ਅਸ਼ਵਨੀ ਸੇਖੜੀ ਵੱਲੋਂ ਇਹ ਕੋਈ ਸਿਆਸੀ ਪੈਂਤੜਾ ਖੇਡਿਆ ਗਿਆ?
ਦੇਖੋ, ਕੰਨੋ ਮਹਾਜਨ ਬਟਾਲੇ ਦਾ ਛੋਟਾ ਜਿਹਾ ਬੱਚਾ, ਸਾਡੇ ਆਪਣੇ ਪਰਿਵਾਰਾਂ ਚੋਂ। ਗੋਲੀਆਂ ਚੱਲੀਆਂ ਬਟਾਲੇ ਸ਼ਹਿਰ 'ਚ, ਆਮ ਤੌਰ ਤੇ ਚੱਲਦੀਆਂ ਰਹਿੰਦੀਆਂ ਵੈਸੇ ਤੇ, ਪਰ ਇਹ ਗੋਲੀ ਜਿਹੜੀ ਚੱਲੀ ਹੈ ਬਟਾਲੇ ਦੇ ਦਿਲ ਨੂੰ ਚੀਰ ਕੇ ਲੈ ਗਈ। ਇੱਕ ਉਹਦੇ ਫਾਦਰ ਦੀ ਡੈਥ ਕੰਨੋ ਮਹਾਜਨ ਦੇ ਕੁਝ ਦਿਨ ਪਹਿਲਾਂ ਹੋਈ, ਸਾਲ ਕੁ ਹੋ ਗਿਆ, ਔਰ ਹੁਣ ਇਹ ਬੱਚਾ ਚਲਾ ਗਿਆ, ਇਕੱਲੀ ਔਰਤ ਉਹਦੀ ਮਦਰ ਰਹਿ ਗਏ। ਦੁੱਖ ਪ੍ਰਗਟ ਕਰਨ ਗਏ ਸੀ, ਮਿਲੇ, ਅਹ ਦੁੱਖ ਬਹੁਤ ਜ਼ਿਆਦਾ ਗਹਿਰਾ ਦੁੱਖ ਹੈ। ਬਟਾਲਾ ਸਾਰਾ ਸ਼ੋਕ 'ਚ ਡੁੱਬਿਆ ਰਿਹਾ।
ਇਹ ਗੋਲੀਆਂ ਕਿਉਂ ਚੱਲੀਆਂ? ਬੜਾ ਵੱਡਾ ਇਹ ਸਵਾਲ ਹੈ ਕਿ ਇਹ ਪੀਸਫੁਲ ਬਟਾਲਾ ਸ਼ਾਂਤੀ ਨਾਲ, ਜਦੋਂ ਅੱਤਵਾਦ ਸੀਗਾ ਉਸ ਵੇਲੇ ਤੇ ਰੋਜ਼ ਚੱਲਦਾ ਸੀ, ਬਰੂਦ ਵੀ ਚੱਲਦਾ ਸੀ, ਗੋਲੀ ਵੀ ਚੱਲਦੀ ਸੀ। ਉਸ ਤੋਂ ਬਾਅਦ ਸ਼ਾਂਤੀ ਹੋਈ ਤੇ ਸ਼ਾਂਤਮਈ ਬਟਾਲਾ ਪਿਛਲੇ ਇਲੈਕਸ਼ਨ ਛੱਡ ਕੇ ਗਏ। ਇਹ ਕੀ ਚੱਲਿਆ ਇਹਨਾਂ ਦਿਨਾਂ 'ਚ? ਇਹ ਇੱਕ ਬੜਾ ਵੱਡਾ ਸਵਾਲ ਹੈ ਬਟਾਲੇ ਦੇ ਲੋਕਾਂ ਅੱਗੇ ਔਰ ਪੰਜਾਬ ਸਰਕਾਰ ਅੱਗੇ ਕਿ ਕੀ ਬਟਾਲੇ ਨੇ ਕਸੂਰ ਕਰਤਾ ਕਿ ਅੱਜ ਇਹ ਗੋਲੀਆਂ ਇੱਥੇ ਚੱਲੀ ਜਾਂਦੀਆਂ, ਕਦੀ ਕਿਤੇ ਕਦੀ ਕਿਤੇ, ਰੋਜ਼। ਨਸ਼ਿਆਂ 'ਚ ਡੁੱਬੇ ਹੋਏ ਸਾਡੇ ਇੱਥੋਂ ਦੇ ਬੱਚੇ, ਜਗ੍ਹਾ ਜਗ੍ਹਾ ਇੱਥੇ ਚਿੱਟਾ ਵਿਕਣ ਡਿਆ, ਲੋਕ ਤਰਾਹੀ ਤਰਾਹੀ ਕਰ ਉੱਠੇ ਔਰ ਉਹ ਨਸ਼ਾ ਜਿਹੜਾ ਗੋਲੀਆਂ 'ਚ ਤਬਦੀਲ ਹੋ ਕੇ ਲੋਕਾਂ ਦੇ ਦਿਲਾਂ ਨੂੰ ਚੀਰ ਰਿਹਾ। ਹੈਰਾਨਗੀ ਦੀ ਗੱਲ ਇਹ ਹੋਈ ਕਿ ਅਸੀਂ ਤੇ ਦੁੱਖ ਮਨਾ ਰਹੇ, ਸਰਕਾਰ ਵੱਲੋਂ ਕੋਈ ਵੀ ਵੱਡਾ ਅਫਸਰ ਜਾਂ ਲੀਡਰ ਆ ਕੇ ਪਰਿਵਾਰ ਨੂੰ ਅਫਸੋਸ ਕਰਨ ਜਾਂ ਰਾਸ਼ਨ ਦੇਣ ਨਹੀਂ ਆਇਆ। ਕਿਤੇ ਵੀ ਕੋਈ ਐਸੀ ਵਾਰਦਾਤ ਹੁੰਦੀ ਹੈ, ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਨੇ ਕਿ ਜੀ ਇੰਨੇ ਲੱਖ ਜਾਂ ਕਰੋੜ ਕਰੋੜ ਤੱਕ ਵੀ ਜਿੱਥੇ ਕਿਤੇ ਡੈਥ ਹੁੰਦੀ ਹੈ ਦੇ ਦਿੰਦੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਕਿਹੜੀ ਚਾਬੀ ਹੈ ਤੁਹਾਡੇ ਕੋਲ ਕਿ ਬਟਾਲੇ 'ਚ ਐਡਾ ਵੱਡਾ ਕਾਂਡ ਹੋ ਗਿਆ, ਇੱਕ ਬੱਚਾ ਨਿਹੱਥਾ ਜਿਹਦਾ ਕੋਈ ਕਸੂਰ ਹੀ ਨਾ ਲੈਣਾ ਨਾ ਦੇਣਾ, ਉਹ ਲਾਅ ਐਂਡ ਆਰਡਰ ਦੀ ਭੇਟ ਚੜ ਗਿਆ। ਕਿਆ ਉਹਦੇ ਲਈ ਕੋਈ ਕੰਪਨਸੇਸ਼ਨ ਨਹੀਂ ਹੋ ਸਕਦੀ? ਉਸ ਗਰੀਬ ਪਰਿਵਾਰ ਲਈ ਕੋਈ ਪੰਜੀ ਪੰਜਾਹ ਲੱਖ ਕਰੋੜ ਰੁਪਇਆ ਉੱਥੇ ਨਹੀਂ ਦਿੱਤਾ ਜਾ ਸਕਦਾ? ਕਿਹੜੀ ਚੀਜ਼ ਚਾਹੀਦੀ ਹੈ ਤੁਹਾਨੂੰ? ਬਟਾਲੇ 'ਚ ਇੰਨੀ ਵੋਟ ਦੇ ਕੇ ਜਿਤਾਤਾ ਪਾਰਟੀ ਨੂੰ, ਇੱਥੋਂ ਐਮਐਲਏ ਨੂੰ ਬਣਾ ਕੇ ਭੇਜਿਆ ਤੁਹਾਡੇ ਕੋਲ, ਉਹਨੂੰ ਤੇ ਵਰਕਿੰਗ ਪ੍ਰੈਜ਼ੀਡੈਂਟ ਬਣਾਤਾ, ਉਸ ਮਾਂ ਨੂੰ ਤੇ ਕੁਛ ਨਾ ਕੁਛ ਤੁਹਾਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਜਿਹਦੇ 'ਚ ਤੁਹਾਡੀ ਫੇਲੀਅਰ ਹੈ। ਇਹ ਪੰਜਾਬ ਸਰਕਾਰ ਦੀ ਫੇਲੀਅਰ ਹੈ ਲਾਅ ਐਂਡ ਆਰਡਰ ਦੀ ਕਿ ਅੱਜ ਉਹ ਬੱਚਾ ਜਿਹੜਾ ਸਾਡੇ 'ਚ ਨਹੀਂ ਰਿਹਾ। ਦੂਜੀ ਹੈਰਾਨਗੀ ਦੀ ਗੱਲ ਇਹ ਹੈ, ਤੁਸੀਂ ਸਾਰੇ ਬਟਾਲੇ 'ਚ ਜੰਮੇ ਪਲੇ ਜੇ, ਕਦੀ ਇਦਾਂ ਨਹੀਂ ਸੀ ਹੁੰਦਾ। ਕੱਲ ਮੈਂਬਰ ਪਾਰਲੀਮੈਂਟ ਆਏ ਸਨ, ਉਹਨਾਂ ਦੀ ਸਾਰੀ ਸਟੇਟਮੈਂਟ ਮੈਂ ਦੇਖੀ ਹੈ ਫੇਸਬੁੱਕ ਦੇ ਉੱਤੇ। ਉਹਨਾਂ ਦੇ ਹਾਵ ਭੰਗ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹ ਬਟਾਲਾ ਬੰਦ ਕਰਾ ਰਹੀ ਹੈ। ਲੋਕ ਤਾਂ ਵੈਸੇ ਬੰਦ ਕਰਨ ਨੂੰ ਤਿਆਰ ਸੀ ਦੁੱਖ ਦੇ ਨਾਲ, ਪਰ ਚਲੋ ਜਿੱਥੇ ਕਿਤੇ ਉਹਨਾਂ ਨੇ ਆਪਣਾ ਜ਼ੋਰ ਲਗਾਇਆ ਤੇ ਬੰਦ ਕਰਾਇਆ। ਤੇ ਦੂਜੇ ਬੰਨੇ ਐਮਐਲਏ ਸਾਹਿਬ ਜਿਹੜੇ, ਉਹਨਾਂ ਨੂੰ ਵੀ ਵੋਟਾਂ ਪਾਈਆਂ ਬਟਾਲਾ, ਉਹ ਫੇਸਬੁੱਕ ਦੇ ਉੱਤੇ ਇਹ ਕਹਿ ਰਹੇ ਸਨ ਕਿ ਬਟਾਲਾ ਬੰਦ ਨਹੀਂ ਕਰਨਾ ਚਾਹੀਦਾ। ਐਮਐਲਏ ਕਹਿੰਦਾ ਹੈ ਬਟਾਲਾ ਬੰਦ ਨਾ ਕਰੋ, ਐਮਪੀ ਕਹਿੰਦਾ ਬਟਾਲਾ ਬੰਦ ਕਰੋ। ਇਹ ਹੋ ਕੀ ਰਿਹਾ ਇੱਥੇ? ਵੋਟਾਂ ਲੈ ਕੇ ਅਹੁਦੇ ਲੈ ਲਏ, ਸਿਕਿਉਰਟੀਆਂ ਵੀ ਲੈ ਲਈਆਂ, ਤੇ ਜੇ ਬੰਦਾ ਜਿਹੜਾ ਆਮ ਨਾਗਰਿਕ ਜਿਹੜਾ ਉਹ ਸਫਰ ਕਰ ਰਿਹਾ, ਉਹਦੀ ਕੰਪਨਸੇਸ਼ਨ ਲਈ ਲੜਾਈ ਤੇ ਨਹੀਂ ਕੋਈ ਹੋ ਰਹੀ ਕਿ ਉਹਨੂੰ ਕੋਈ ਕੰਪਨਸੇਸ਼ਨ ਦਿੱਤੀ ਜਾਏ, ਬਟਾਲੇ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਏ। ਮੈਂ ਹੁਣ ਐਸਐਸਪੀ ਬਟਾਲਾ ਨਾਲ ਗੱਲ ਕੀਤੀ ਕਿ ਪਹਿਲਾਂ ਜਦੋਂ ਕਿਤੇ ਵਾਰਦਾਤ ਹੁੰਦੀ ਸੀ, ਫਲੈਗ ਮਾਰਚ ਹੁੰਦਾ ਸੀ, ਅਫਸਰ ਜਾ ਕੇ ਦੁਕਾਨਾਂ ਦੇ ਉੱਤੇ ਕਹਿੰਦੇ ਸੀ, ਦੱਸੋ ਭਾਈ ਕਿਸੇ ਚੀਜ਼ ਦੀ ਲੋੜ ਹੈ, ਤੁਹਾਡੇ ਨਾਲ ਖਲੋਤੇ। ਕੋਈ ਫਲੈਗ ਮਾਰਚ ਨਹੀਂ ਹੋਇਆ, ਕੋਈ ਡੀਸੀ ਨਹੀਂ ਇੱਥੇ ਆਇਆ। ਜਦੋਂ ਮੈਂ ਸੀਗਾ ਇੱਥੇ ਐਮਐਲਏ ਜਾਂ ਜਦੋਂ ਐਮਪੀ ਸੀ, ਮਿਨਿਸਟਰ ਸੀ, ਉਸੇ ਵੇਲੇ ਸਾਰੇ ਅਫਸਰ ਆਉਂਦੇ ਸੀ ਤੇ ਲੋਕਾਂ ਦੇ ਨਾਲ ਵਿੱਚ ਲੋਕਾਂ ਦੀ ਗੱਲ ਸੁਣਦੇ ਸੀ, ਉਹਦਾ ਉਹਦਾ ਹੱਲ ਵੀ ਕੱਢਦੇ ਸਨ। ਸੋ ਅੱਜ ਜ਼ਰੂਰਤ ਹੈ ਕਿ ਜਿਹੜੀ ਇਹ ਐਮਐਲਏ ਔਰ ਐਮਪੀ ਨੇ, ਮੈਂ ਤਾਂ ਕਹਿੰਦਾ ਬਚਪਨਾ ਹੀ ਦਿਖਾਇਆ, ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਦੁੱਖ 'ਚ ਸ਼ਾਮਲ ਹੋਵੋ, ਸ਼ਹਿਰ ਦੀ ਸੁੱਖ ਮੰਨੋ ਤੇ ਸ਼ਹਿਰ 'ਚ ਲਿਆ ਕੇ ਲੋਕਾਂ ਨੂੰ ਰਾਹਤ ਦਿਓ। ਆਪਣੀ ਪ੍ਰੈਸਟੀਜ ਬੈਠੇ ਬੰਦ ਕਰ ਦਿਓ, ਖੋਲ ਦਿਓ, ਇਹ ਨਹੀਂ ਚੱਲਣਾ ਹੈਗਾ। ਇਹ ਬਹੁਤ ਮਾੜੀ ਗੱਲ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਨਾਲ ਖਲੋਤੀ। ਅਸੀਂ ਅਸੀਂ ਆਪਣੇ ਜਿੱਥੇ ਤੇ ਸਾਡੀ ਦੁਕਾਨਾਂ ਸੀ ਸਭ ਬੰਦ ਕੀਤੀਆਂ ਸਨ, ਅਸੀਂ ਦੁੱਖ ਦੇ ਵਿੱਚ ਬੰਦ ਕੀਤੀਆਂ, ਅਸੀਂ ਕਿਸੇ ਦੇ ਪੈਸੇ ਥੱਲੇ ਬੰਦ ਨਹੀਂ ਕੀਤੀਆਂ। ਸਾਡੀਆਂ ਫੈਕਟਰੀਆਂ, ਸਾਡੀਆਂ ਦੁਕਾਨਾਂ ਸਭ ਬੰਦ ਰਹੀਆਂ ਔਰ ਉਹ ਰਹੀਆਂ ਦੁੱਖ ਦੇ ਵਿੱਚ, ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਆਈਆਂ ਬੰਦ। ਪਰ ਜਿੱਥੇ ਪ੍ਰੈਸ਼ਰ ਥੱਲੇ ਬੰਦ ਕੀਤੀਆਂ ਗਈਆਂ ਦੁਕਾਨਾਂ, ਉਹ ਖੁੱਲ ਵੀ ਗਈਆਂ। ਫਿਰ ਦਿਨ ਸਵੇਰੇ ਤੇ ਸਾਰਾ ਬੰਦ ਹੀ ਸੀਗਾ, ਦੁਪਹਿਰ ਤੋਂ ਬਾਅਦ ਕੁਝ ਜਗ੍ਹਾ ਤੇ ਖੁੱਲੀ ਛੋਟਾ ਮੋਟਾ। ਮੈਂਬਰ ਪਾਰਲੀਮੈਂਟ ਕਹਿ ਰਿਹਾ ਵਾ ਬੰਦ ਕਰੋ, ਐਮਐਲਏ ਕਹਿ ਰਿਹਾ ਖੋਲ ਲਓ। ਉਹ ਬਈ ਤੁਸੀਂ ਦੋਨੋਂ ਇਕੱਠੇ ਹੋ ਕੇ ਗੱਲ ਕਰ ਲਓ, ਆਲ ਪਾਰਟੀ ਮੀਟਿੰਗ ਬੁਲਾ ਲਓ। ਕਿਉਂ ਨਹੀਂ ਬੁਲਾਈ ਆਲ ਪਾਰਟੀ ਮੀਟਿੰਗ? ਨੇ ਜ਼ਿੰਮੇਵਾਰੀ ਨਹੀਂ ਸਰਕਾਰ ਦੀ? ਇਹਦੀ ਬੈਕਗ੍ਰਾਉਂਡ ਜਾਣ ਦੀ ਲੋੜ ਹੈ, ਗੋਲੀਆਂ ਕਿਉਂ ਚੱਲਦੀਆਂ ਪਈਆਂ? ਪੁਲਿਸ ਨੇ ਆਪਣਾ ਵਰਸ਼ਨ ਦਿੱਤਾ ਕਿ ਗੈਂਗਵਾਰ ਹੈ, ਸਾਰੀ ਦੁਨੀਆ ਕਹਿ ਰਹੀ ਹੈ। ਉਹ ਕਿਹੜੇ ਗੈਂਗਾਂ ਦੀ ਵਾਰ ਹੈ ਇਹ ਦੱਸ ਦਿਓ, ਕਿਹੜੇ ਗੈਂਗ ਉਹ ਵਾਸੇਪੁਰ ਬਣ ਗਏ ਨੇ? ਕਿਉਂ ਵਾਰ ਹੈ, ਕਿਸ ਚੀਜ਼ ਦੇ ਉੱਤੇ ਵਾਰ ਹੈ? ਕਿਸੇ ਦੀ ਮਦਰ ਦੀ ਡੈਥ ਹੁੰਦੀ, ਉਹਨੂੰ ਗੋਲੀ ਮਾਰ ਜਾਂਦੇ, ਕਹਿੰਦੇ ਗੈਂਗ ਵਾਰ ਹੈ। ਅੱਜ ਬਟਾਲੇ ਦਾ ਇਨੋਸੈਂਟ ਬੱਚਾ ਮਰ ਜਾਂਦਾ ਤੇ ਕਹਿੰਦੇ ਗੈਂਗ ਵਾਰ ਹੈ। What is this? ਤੁਸੀਂ ਨੰਗੇ ਕਿਉਂ ਨਹੀਂ ਕਰਦੇ ਕਿਹੜੇ ਗੈਂਗ ਦੀ ਵਾਰ ਹੈ ਔਰ ਗੈਂਗ ਪੈਦਾ ਕਿਹਨੇ ਕੀਤੇ ਆ? ਜਿਹੜੇ ਬੰਦੇ ਆਪਣੀਆਂ ਜੇਬਾਂ ਤੇ ਆਪਣੇ ਘਰ ਭਰ ਰਹੇ ਨੇ ਸ਼ਰਾ ਜਿਹੜਾ ਧੰਦੇ ਕਰਕੇ ਵਾਲੇ ਨਸ਼ਿਆਂ ਦੇ, ਉਹਨਾਂ ਦੇ ਖਿਲਾਫ ਲੜਨ ਦੀ ਲੋੜ ਹੈ। ਮੈਂ ਤੇ ਕਹਿੰਦਾ ਬੱਚੇ ਬੱਚੇ ਦੇ ਮੂੰਹ ਦੇ ਉੱਤੇ ਜਿਹੜਾ ਨਾਮ ਹੈ ਉਹ ਪ੍ਰੈਸ ਨੂੰ ਤੂੰ ਜਾ ਕੇ ਬਟਾਲੇ ਗਏ ਬੱਚੇ ਨੂੰ ਪੁੱਛ ਲਓ ਕੌਣ ਗੋਲੀ ਚਲਾ ਰਿਹਾ।
ਕੀ ਨਾਂ ਜੀ ਬੱਚੇ ਬੱਚੇ ਦਾ? ਤੁਸੀਂ ਤੇ ਤੁਸੀਂ ਤੇ ਦੱਸ ਨਹੀਂ ਰਹੇ, ਬੱਚਿਆਂ ਕਿਉਂ ਦੱਸੇਗਾ?
ਮੈਂ ਤੇ ਕਹਿ, ਦੇਖੋ ਗੱਲ ਸੁਣੋ, ਕਿ ਕਿਸ ਚੀਜ਼ ਦਾ ਦੱਸੀਏ,
ਤੁਸੀਂ ਇਹ ਦੱਸੋ ਨਾ, ਨਾਂ ਦੱਸੋ ਨਾ, ਕੌਣ ਹੈ
ਕਿਸ ਚੀਜ਼ ਉਹ ਸਾਰੇ ਜਿਹੜੇ ਸਾਰੇ ਨਾਮੀ ਗੈਂਗਸਟਰ ਦੇ ਜਿਨ੍ਹਾਂ ਦੇ ਫੋਨ ਸਭ ਦਾ ਆਉਂਦੇ ਲੋਕਾਂ ਨੂੰ, ਉਹ ਗੋਲੀ ਚਲਾ।
ਇਹ ਬਟਾਲੇ 'ਚ ਕੌਣ ਨੇ, ਕੌਣ ਨਸ਼ਾ ਵੇਚ ਰਿਹਾ?
ਦੇਖੋ ਮੇਰਾ ਤੇ ਸਿਰਫ ਇੱਥੋਂ ਤੱਕ ਹੈ, ਮੇਰਾ ਅੱਜ ਦਾ ਟੌਪਿਕ ਸਿਰਫ ਇੱਥੋਂ ਤੱਕ ਹੈ, ਗੋਲੀਆਂ ਜਿਹੜੀਆਂ ਚੱਲਦੀਆਂ ਬੰਦ ਹੋਣੀਆਂ ਚਾਹੀਦੀਆਂ।
ਠੀਕ ਹੈ।
ਇਹ ਗੈਂਗਸਟਰ ਦੇ ਨਾਮ ਦੇ ਉੱਤੇ ਜੇ ਗੋਲੀਆਂ ਚੱਲਦੀਆਂ ਤੇ ਉਹ ਬੰਦ ਕਰਾਓ, ਬਟਾਲੇ ਸ਼ਹਿਰ 'ਚ ਨਹੀਂ ਚੱਲਣ ਦੇਣੀਆਂ। ਅਜੇ ਅਸੀਂ ਅਬਜ਼ਰਵ ਕਰ ਰਹੇ ਹਾਂ, ਹੋਮ ਮਿਨਿਸਟਰ ਤੱਕ ਸਾਰੀ ਗੱਲ ਜਾਊਗੀ, ਮੇਰੀ ਜ਼ਿੰਮੇਵਾਰੀ ਹੈ।
ਹੂੰ।
ਬਟਾਲੇ ਦੇ ਹਾਲਾਤ ਅਗਰ ਜਦੋਂ ਕਾਂਗਰਸ ਹਾਲਾਤ ਸੀ ਪ੍ਰਧਾਨ ਮੰਤਰੀ ਤੱਕ ਲੈ ਗਏ ਸੀ, ਹੁਣ ਮੇਰੀ ਜ਼ਿੰਮੇਵਾਰੀ ਹੈ ਬਟਾਲੇ ਦੇ ਹਾਲਾਤ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੇ ਟੇਬਲ ਤੇ ਪਏ ਹੋਣਗੇ, ਉਹਨਾਂ ਨੂੰ ਸਮਝਾਇਆ ਜਾਵੇ ਕਿ ਆਹ ਬਟਾਲੇ 'ਚ ਹੋ ਰਿਹਾ।
ਠੀਕ ਹੈ।
ਅਗਰ ਇਹ ਨਾ ਸੁਧਰੇ ਤੇ ਬਰਨਾਲੇ ਸਰਕਾਰ ਅਸ਼ਵਨੀ ਸੇਖੜੀ ਦੀ ਲੀਡਰਸ਼ਿਪ ਥੱਲੇ ਕਾਂਗਰਸ ਪਾਰਟੀ ਨੇ ਉਸਲੇ ਸਾਡੀ ਸੀਐਲਪੀ ਨੇ ਢਾਈ ਸੀ।
ਹੂੰ। ਜੀ।
ਅਗਰ ਇਹ ਲੋਕ ਸਾਡੇ ਹਾਲਾਤ ਨਾ ਸੁਧਾਰ ਸਕੇ ਤੇ ਹੋਮ ਮਿਨਿਸਟਰ ਸਾਹਿਬ ਨੂੰ ਜਾ ਕੇ ਅਪੀਲ ਕਰਾਂਗੇ ਕਿ ਸਰਕਾਰ ਦਾ ਪੰਜਾਬ ਦੇ ਉੱਤੇ ਕੋਈ ਜ਼ਰੂਰਤ ਨਹੀਂ ਹੈ, ਇੱਥੇ ਜਿਹੜਾ ਵਾ ਕੇਂਦਰ ਦਾ ਸ਼ਾਸਨ ਹੋਣਾ ਚਾਹੀਦਾ, ਇੱਥੇ ਪ੍ਰੈਜ਼ੀਡੈਂਟ ਰੂਲ ਹੋਣਾ ਚਾਹੀਦਾ, ਇੱਥੇ ਇੱਥੇ ਗਵਰਨਰੀ ਰਾਜ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੀ ਜਾਨ ਅਸੀਂ ਨਿਹੱਥੇ ਨਹੀਂ ਗਵਾ ਸਕਦੇ। ਕਿਸੇ ਬੰਦੇ ਦੇ ਧਿਰ ਦੇ ਨਾਲ ਹੀ ਚੱਲਦੇ, ਅਸੀਂ ਪ੍ਰੋਟੈਸਟ ਹੀ ਕਰ ਰਹੇ ਹਾਂ।
ਮੈਂ ਤਾਂ ਅੱਜ ਸ਼ੇਵ ਵੀ ਨਹੀਂ ਕੀਤੀ ਦੁੱਖ ਦੇ ਵਿੱਚ। ਸਾਨੂੰ ਤਾਂ ਇੰਨਾ ਸੱਚੀ ਮੁੱਚੀ ਦੁੱਖ ਹੈ ਕਿ ਯਾਰ ਹੋ ਕੀ ਰਿਹਾ ਮੇਰੇ ਸ਼ਹਿਰ 'ਚ।
ਕਿੰਨੇ ਦਿਨ ਨਹੀਂ ਕਰਨੀ?
ਜਿੰਨੇ ਦਿਨ ਉਹ ਕੰਪਨਸੇਸ਼ਨ ਨਹੀਂ ਦਿੰਦਾ।
ਓਨੇ ਦਿਨ ਦਾੜ੍ਹੀ ਰੱਖੀ।
ਹਾਂ, ਰੱਖਾਂਗਾ। ਵਾਹ ਵੀ ਮਾਨ ਸਰਕਾਰ, ਪੰਜਾਬ ਦੇ ਵਿੱਚ ਅਗਰ ਕੋਈ ਡੁੱਬ ਕੇ, ਰੱਬ ਨਾ ਕਰੇ, ਉਹਦੀ- ਉਹਦੀ ਡੈਥ ਹੁੰਦੀ ਆ, ਤੇ ਉਹਨੂੰ ਤੁਸੀਂ ਤਿੰਨ ਲੱਖ ਰੁਪਏ ਦਿੰਦੇ ਹੋ, ਤੇ ਜੇ ਕੋਈ ਇਲੀਗਲ ਸ਼ਰਾਬ ਪੀ ਕੇ ਕਿਸੇ ਡੈਥ ਹੁੰਦੀ ਹੈ, ਉਹਨੂੰ ਦਸ ਲੱਖ ਦਿੰਦੇ ਹੋ। ਤੇ ਤੁਹਾਡੀ ਨਾਕਾਮੀ ਨਾਲ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਹੈ, ਇਹ ਪ੍ਰਾਈਮ ਰਿਸਪੌਂਸਿਬਿਲਿਟੀ ਹੈ ਕਿਸੇ ਵੀ ਸਰਕਾਰ ਦੀ। ਜੇ ਤੁਹਾਡੇ ਲਾਅ ਐਂਡ ਆਰਡਰ ਦੇ ਫੇਲਿਅਰ ਨਾਲ, ਤੁਹਾਡੀ ਨਾਕਾਮੀ ਨਾਲ ਅਗਰ ਕੋਈ ਪਿਆਰਾ ਬੱਚਾ, ਇਨੋਸੈਂਟ ਬੱਚਾ ਸੜਕ ਤੇ ਜਾਂਦਾ, ਗੋਲੀ ਖਾ ਕੇ ਗੈਂਗਸਟਰਾਂ ਦੀ ਸ਼ਹੀਦ ਹੋ ਜਾਂਦਾ, ਉਹਨੂੰ ਨੋ ਕੰਪਨਸੇਸ਼ਨ। ਮਾਨ ਸਾਹਿਬ, ਇਹ ਤੇ ਦੇਣੀ ਹੈ ਤੁਸੀਂ। ਇਸ ਬੱਚੇ ਨੂੰ ਇਹਦਾ ਅਧਿਕਾਰ ਦਿਓ, ਇਹਦੇ ਪਰਿਵਾਰ ਨੂੰ ਇਹਦਾ ਅਧਿਕਾਰ ਦਿਓ। ਘੱਟੋ ਘੱਟ ਇੱਕ ਕਰੋੜ ਰੁਪਈਆ ਉਸ ਬੱਚੇ ਨੂੰ ਮਿਲਣਾ ਚਾਹੀਦਾ ਜਿਹਦੀ- ਜਿਹਨੂੰ ਅਹ, ਸਰਕਾਰ ਦੀ ਨਾਕਾਮੀ ਦੀ ਗੋਲੀ ਜਿਹੜੀ ਵੱਜੀ ਹੈ, ਉਹ ਜਿਹੜਾ ਵਾ ਤੁਹਾਨੂੰ ਦੇਣਾ ਪਏਗਾ ਕੰਪਨਸੇਸ਼ਨ। ਨਹੀਂ ਦਿਓਗੇ ਤੇ ਹਾਈ ਕੋਰਟ 'ਚ ਅਸ਼ਵਨੀ ਸੇਖੜੀ ਜਾਏਗਾ ਪੀਆਈਐਲ ਲੈ ਕੇ, ਆਪਣੇ ਖਰਚੇ ਤੇ ਜਾ ਕੇ ਬਟਾਲੇ ਦੇ ਬੱਚੇ ਨੂੰ ਮੈਂ ਇਨਸਾਫ ਦਿਲਾਵਾਂਗਾ। ਔਰ ਇਕੁਐਲਿਟੀ ਬਿਫੋਰ ਲਾਅ, ਇਹ ਸਾਡਾ ਸੰਵਿਧਾਨ ਹੈ, ਸਭ ਜਾਣੇ ਹਿੰਦੁਸਤਾਨ ਦੇ ਇੱਕੋ ਜਿਹੇ ਨੇ। ਤੁਸੀਂ ਜਿਸ ਤਰ੍ਹਾਂ ਪੈਸੇ ਵੰਡਦੇ ਪਏ ਹੋ, ਤੇ ਜੇ ਗੋਲੀ ਨਾਲ ਬੱਚਾ ਮਰਿਆ ਬਟਾਲੇ ਦਾ, ਤੇ ਉਹਨੂੰ ਪੈਸੇ ਦੇਣੇ ਪੈਣੇ, ਕੰਪਨਸੇਸ਼ਨ ਦੇਣੀ ਪੈਣੀ।
ਅਸ਼ਵਨੀ ਸੇਖੜੀ ਜੀ ਪਹਿਲੇ ਐਸੇ ਨੇਤਾ ਨੇ ਜਿਨ੍ਹਾਂ ਨੇ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਉਂਦਿਆਂ ਹੋਇਆਂ ਇਹ ਗੱਲ ਆਖੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ। ਕੰਨਵ ਮਹਾਜਨ ਜੀ ਔਰ ਦੂਸਰੇ ਜਿਹੜੇ ਗਨਮੈਨ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਚਲੇ ਗਏ ਆ, ਉਹਨਾਂ ਕੋਈ ਇਨਕਮ ਆਫ ਸੋਰਸਿਸ ਕੋਈ ਨਹੀਂ। ਸਰਕਾਰ ਵੱਲੋਂ ਉਹਨਾਂ ਨੂੰ ਚਾਹੀਦਾ ਕਿ ਇੱਕ ਕਰੋੜ ਰੁਪਇਆ ਮਿਲੇ, ਐਸਾ ਅਸ਼ਵਨੀ ਸੇਖੜੀ ਜੀ ਨੇ ਆਗਰਾ ਕੀਤਾ ਹੈ। ਇੱਕ ਕਰੋੜ ਦਾ ਮਤਲਬ ਹੁੰਦਾ ਹੈ ਅਠਵੰਜਾ ਹਜ਼ਾਰ ਤਿੰਨ ਸੌ ਤੇਤੀ ਰੁਪਏ ਮਹੀਨੇ ਸੱਤ ਪਰਸੈਂਟ ਵਿਆਜ ਦੇ। ਅਗਰ ਅਠਵੰਜਾ ਹਜ਼ਾਰ ਰੁਪਇਆ ਇੱਕ ਪਰਿਵਾਰ ਦੇ ਆ ਜਾਏ ਤੇ ਚਲੋ ਹੁਣ ਉਹਨਾਂ ਦਾ ਬੱਚਾ ਤਾਂ ਨਹੀਂ ਆ ਸਕਦਾ, ਪਰ ਸਰਕਾਰਾਂ ਵੀ ਉਹਨਾਂ ਦਾ ਬੱਚਾ ਨਹੀਂ ਲਿਆ ਸਕਦੀਆਂ, ਪਰ ਸਰਕਾਰ ਉਹਨਾਂ ਨੂੰ ਕੰਪਨਸੇਟ ਜਿਹੜੇ ਬੈਲੈਂਸ ਜੀ ਬਚੇ ਆ, ਉਹਨਾਂ ਦੇ ਰੋਜ਼ਗਾਰ ਵਾਸਤੇ ਉਹਨਾਂ ਦੇ ਭੋਜਨ ਦੀ ਵਿਵਸਥਾ ਕਰਦੇ। ਸਰਕਾਰ ਕੋਲ ਇੱਕ ਅਸੀਂ ਮੰਗ ਕਰਦੇ ਹਾਂ ਔਰ ਦੂਸਰੀ ਮੰਗ ਇਹ ਹੈ ਕਿ ਜਿਹੜੇ ਲੋਕਾਂ ਨੇ ਕ੍ਰਾਈਮ ਕੀਤਾ, ਉਹਨਾਂ ਨੂੰ ਚੌਂਕ 'ਚ ਖਿਲਾਰ ਕੇ ਗੋਲੀਆਂ ਮਾਰਤੀਆਂ ਜਾਣ।